ਆ ਫਿਰ ਚਾਂਦੀ। ਆਓ ਸਾਹਮਣੇ ਕਹਿੰਦੇ ਚਾਂਦੀ ਗੁੱਜਰ ਆ ਹਰਿਆਣੇ ਵਾਲਾ, ਅਖਾੜਾ ਜੱਖੇਵਾਲ, ਕਰੋ ਹੱਥ ਜੋੜੀ ਮਦਦ।
ਲਓ ਕਮਾਲ ਦੀ ਹੱਥ ਜੋੜੀ ਹੋਈ ਹੈ ਇਹਨਾਂ ਮੱਲਾਂ ਦੇ ਦਰਮਿਆਨ। ਮੈਂ ਦੱਸੂ ਵੱਡੇ ਪੱਧਰ ਉੱਤੇ ਗੱਲ ਚੱਲਦੀ ਹੈ ਅੱਜ ਕੱਲ੍ਹ, ਇਹ ਸਰਸਾ ਨੰਗਲ ਦੀ ਧਰਤੀ ਹੈ।
ਬਾਈ ਬਾਲੂ ਬੋਲ ਕੇ ਜਲਦੀ ਪੁੱਜੇ, ਮੇਜਰ ਜਿਹੜਾ ਪੁੱਜ ਗਿਆ ਪਲੀਜ਼। ਸਚਿਨ ਪਹਿਲਵਾਨ ਮਹਾਰਾਸ਼ਟਰ, ਹੱਥ ਖੜਾ ਕਰ ਦਿਓ ਬਈ ਸਚਿਨ, ਤੇ ਕਮਲ ਪਹਿਲਵਾਨ ਸਿੰਬਲ ਝੱਲੀਆ।
ਸ਼ਾਬਾ ਵੀ ਸ਼ਾਬਾ। ਲੈ ਚੱਲਦੀ ਹੋਈ ਕੁਸ਼ਤੀ। ਬੱਲੇ ਬੱਲੇ। ਲੈ ਵੀ ਨੌਜਵਾਨੋ, ਵੀ ਸਮਾਂ ਘੱਟ ਰਹਿ ਗਿਆ ਫੁਰਤੀ ਦੇ ਨਾਲ। ਅੱਜ ਇੱਕ ਹੋਰ ਕੁਸ਼ਤੀ ਜਿਹੜੀ ਕਿ ਸ਼ੁਰੂ ਹੋ ਗਈ ਹੈ ਇਹਨਾਂ ਮੱਲਾਂ ਦੇ ਦਰਮਿਆਨ। ਕੌਣ ਜਿੱਤਦਾ, ਕੌਣ ਹਾਰਦਾ, ਬਾਤਾਂ ਜਿਹੜੀਆਂ ਸਮੇਂ ਵਾਲੀ ਘੜੀ ਦੀਆਂ ਹੋਣਗੀਆਂ। ਤੇ ਨਾਲ ਵੱਡਾ ਧੰਨਵਾਦ ਕਰਦੇ ਹਾਂ ਲਾਈਵ ਵਾਲੇ ਵੀਰਾਂ ਦਾ, ਅੱਜ ਜਿਹੜੀ ਕਿ ਲਾਈਵ ਕੀਤਾ ਜਾ ਰਿਹਾ ਹੈ ਪੰਜਾਬੀ ਲਾਈਵ ਟੀਵੀ। ਬਹੁਤ ਬੜਾ ਧੰਨਵਾਦ ਕਰਦੇ ਹਾਂ, ਕੁਸ਼ਤੀ ਦੰਗਲਾਂ ਦਾ ਕਹਿੰਦੇ ਕਿ ਟੌਪ ਦਾ ਚੈਨਲ ਹੈ। ਬਹੁਤ ਬੜਾ ਧੰਨਵਾਦ ਹੈ। ਲੈ ਚੱਲਦੀ ਹੋਈ ਕੁਸ਼ਤੀ ਇਹਨਾਂ ਮੱਲਾਂ ਦੇ ਦਰਮਿਆਨ ਹੈ। ਬੱਲੇ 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 ਬੱਲੇ, ਕਿਆ ਹੀ ਬਾਤਾਂ। ਸ਼ਾਬਾ ਵੀ ਸ਼ਾਬਾ। ਸ਼ਾਬਾ ਵੀ। ਨਹੀਂ ਓ ਰੀਸਾਂ।
ਆਹੋ ਹੋ ਹੋ। ਸੈਣੀ ਜੀ ਸਾਡੇ ਵਿਚਕਾਰ ਉਚੇਚੇ ਤੌਰ ਤੇ ਪੁੱਜੇ ਹੈ। ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਨਿੱਘੀ ਜੀ ਨੂੰ ਹਾਰਦਿਕ ਸਵਾਗਤ ਹੈ। ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਰਦਾਰ ਅਵਤਾਰ ਸਿੰਘ ਜੀ ਸੈਣੀ, ਉੱਘੇ ਸਮਾਜ ਸੇਵੀ, ਉਹ ਵੀ ਸਾਡੇ ਵਿਚਕਾਰ ਉਚੇਚੇ ਤੌਰ ਤੇ ਪੁੱਜੇ, ਨਿੱਘੀ ਜੀ ਨੂੰ ਹਾਰਦਿਕ ਸਵਾਗਤ ਹੈ ਜੀ। ਬਾਈ ਗਣੇਸ਼ ਗੋਲੀਆ ਝੱਜਰ ਪਹਿਲਵਾਨ ਜੀ ਵਾਸਣ ਦਾ ਹੈ, ਅਖਾੜੇ ਵਿੱਚ ਪੁੱਜੇ। ਉਧਰ ਹਰਪ੍ਰੀਤ ਸਿੰਘ ਜੀ ਮਹਿਤਪੁਰ ਲੱਦਣੀ, ਹਰਜੀਤ ਪੰਚ, ਸਾਰੀ ਟੀਮ ਜਿਹੜੀ ਚੇਚੇ ਤੌਰ ਤੇ ਪੁੱਜੀ ਹੈ ਮਹਿਤਪੁਰ ਲੱਦਣੀ ਵਾਲੀ, ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਮਹਿਤਪੁਰ ਲੱਦਣੀ ਵਾਲੇ ਜਿਹੜੇ ਵੀ ਸਾਡੇ ਸੱਜਣ ਮਿੱਤਰ ਪੁੱਜੇ ਆ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਨਹੀਂ ਜੀ, ਜੀ ਆਇਆਂ ਨੂੰ, ਹਾਰਦਿਕ ਸਵਾਗਤ ਹੈ ਜੀ।
ਆਦਰ ਮੇਰੇ ਵੀਰੋ, ਬੜੀ ਮਾਨ ਪਵਿੱਤਰ ਧਰਤੀ ਅੱਜ ਕੱਲ੍ਹ ਕੀ ਵੱਡੇ ਪੱਧਰ ਤੇ ਗੱਲ ਚੱਲਦੀ ਹੈ। ਬ੍ਰਹਮ ਗਿਆਨੀ ਸੰਤ ਬਾਬਾ ਅਜੀਤ ਸਿੰਘ ਜੀ ਦੀ ਵਸਾਈ ਹੋਈ ਨਗਰੀ ਅੱਜ ਸਰਸਾ ਨੰਗਲ ਦੀ ਧਰਤੀ ਹੈ। ਵੱਡੇ ਪੱਧਰ ਤੇ ਗੱਲ ਚੱਲਦੀ ਹੈ, 16 ਵੀ ਨੌਜਵਾਨਾਂ ਫੁਰਤੀ ਦੇ ਨਾਲ। ਲੈ ਚੱਲਦੀ ਹੋਈ ਕੁਸ਼ਤੀ ਆਈ ਨਾ।
ਭਾਈ ਬਾਲੂ ਬੋੜਕੇ ਤੇ ਮੇਜਰ ਆ ਜਾਓ।
ਭਾਈ ਦੰਗਲ ਕਮੇਟੀ ਸੀਪਰੀਆਂ, ਅਗਰ ਆਵਾਜ਼ ਸੁਣਦੇ ਆ, ਬੈਰੀਕੇਡਾਂ ਤੋਂ ਅੰਦਰ ਆ ਜਾਓ। ਦਸੂਹੇ ਮੁਕੇਰੀਆਂ ਤੋਂ ਪੁੱਜੇ ਆ ਸਾਡੇ ਹੇਮਰਾਜ ਭਾਜੀ ਹੋਰਾਂ, ਭਰਵਾਂ ਸਵਾਗਤ ਹੈ। ਦੰਗਲ ਕਮੇਟੀ ਸੀਪਰੀਆਂ, ਅਗਰ ਆਵਾਜ਼ ਸੁਣਦੇ ਆ, ਪਲੀਜ਼ ਬੈਰੀਕੇਡਾਂ ਤੋਂ ਅੰਦਰ ਆ ਜਾਓ ਜੀ। ਉਧਰ ਕਮਲਜੀਤ ਪਹਿਲਵਾਨ ਸਿੰਬਲ ਝੱਲੀਆਂ ਵਾਲਾ ਜਿਹੜਾ ਮੈਦਾਨ ਦੇ ਵਿੱਚ ਜਿੱਤ ਹਾਸਲ ਕਰ ਗਿਆ। ਉਧਰ ਦੰਗਲ ਕਮੇਟੀ ਮਹਿਤਪੁਰ ਲੱਦਣੀ, ਸਾਰੇ ਭਰਾ ਚੇਚੇ ਤੌਰ ਤੋਂ ਪੁੱਜੇ ਆ, ਭਰਵਾਂ ਸਵਾਗਤ।
ਭਾਈ ਅਗਲੀ ਕੁਸ਼ਤੀ ਦੇ ਲਈ ਆਓ ਜੀ, ਜੱਗਾ ਦੁਮਸੜੀ ਤੇ ਨਾਲ ਲੱਲੀ ਬਾਗਬਾਨੀਆਂ, ਲਾਲੀ ਬਾਗਬਾਨੀਆਂ ਤੇ ਨਾਲ ਜੱਗਾ ਦੁਮਸੜੀ। ਮੇਰੀ ਬੇਨਤੀ ਹੈ, ਬੇਨਤੀ, ਆਓ ਜੀ।
ਬਲਦੇਵ ਚੌਧਰੀ ਜੀ ਥਾਣੇ ਵਾਲੇ ਆਪਣੀ ਪੂਰੀ ਟੀਮ ਦੇ ਨਾਲ ਆਪਣਾ ਮਾਨ ਸਨਮਾਨ ਹਾਸਲ ਕਰਨਗੇ। ਮੇਰੀ ਗੁਜ਼ਾਰਿਸ਼ ਹੈ, ਬਲਦੇਵ ਚੌਧਰੀ ਜੀ ਥਾਣੇ ਵਾਲੇ ਆਪਣੀ ਪੂਰੀ ਟੀਮ ਦੇ ਨਾਲ ਆ ਕੇ ਆਪਣਾ ਮਾਨ ਸਨਮਾਨ ਹਾਸਲ ਕਰੋ ਜੀ, ਬੇਨਤੀ ਹੈ। ਉਧਰ ਅਕਸ਼ੂ ਸਾਡਾ ਭਰਾ, ਦੰਗਲ ਕਮੇਟੀ ਗੋਲਡੀ ਚੇਚੇ ਤੌਰ ਤੋਂ ਪੁੱਜੇ ਆਂਦੇ, ਭਰਵਾਂ ਸਵਾਗਤ, ਭਰਵਾਂ ਸਵਾਗਤ ਹੈ। ਨਿੱਘੇ ਜੀ ਆਇਆਂ ਨੂੰ ਆਖਦੇ ਆ। ਹਰਪ੍ਰੀਤ ਸਿੰਘ ਥਾਂਦੀ ਸਾਡਾ ਵੀਰ, ਨਾਲ ਹੀ ਜਸਪ੍ਰੀਤ ਸਿੰਘ, ਕਿਰਪਾਲ ਸਿੰਘ, ਦਲਜੀਤ ਸਿੰਘ ਜੀ, ਦਰਸ਼ਨ ਸਿੰਘ ਜੀ, ਗੁਰਪ੍ਰੀਤ ਸਿੰਘ, ਓਂਕਾਰ ਸਿੰਘ ਜੀ, ਬਿੱਲਾ ਮਹਿਤਪੁਰੀਆ, ਸੁੱਖਾ ਮਹਿਤਪੁਰੀਆ ਤੇ ਸੱਤਾ, ਜਿੰਨੇ ਵੀ ਸਾਡੇ ਭਰਾ ਦੰਗਲ ਕਮੇਟੀ ਮਹਿਤਪੁਰ ਲੱਦਣੀ ਵਾਲੇ ਪੁੱਜੇ ਆ, ਭਰਵਾਂ ਸਵਾਗਤ ਹੈ। ਸਰਦਾਰ ਮੋਹਨ ਸਿੰਘ ਜੀ ਮਹਿਤਪੁਰ ਲੱਦਣੀ, ਅਮਰੀਕਾ ਵਾਲੇ ਜਿਹੜੇ ਅਮਰੀਕਾ ਦੇ ਵਿੱਚ ਬੈਠੇ ਲਾਈਵ ਯਾਰ ਤੱਕਦੇ ਆ, ਉਹਨਾਂ ਦੀ ਪੂਰੀ ਟੀਮ ਪੁੱਜੀ ਆ, ਭਰਵਾਂ ਸਵਾਗਤ ਨਿੱਘੇ ਜੀ ਆਇਆਂ ਨੂੰ।
ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਉਧਰ ਵੱਡਾ ਮਾਨ ਸਨਮਾਨ ਜਿਹੜਾ ਕੀਤਾ ਜਾਣਾ ਹੈ, ਸਾਡੇ ਬਹੁਤ ਹੀ ਸਤਿਕਾਰਯੋਗ
ਆਪਣਾ ਪਿੰਡ ਕਿਹੜਾ ਭਾਜੀ?
ਬਈ ਮੈਚ ਦਾ ਖਬਰ ਪਰ ਸੌਰਵ ਬਾਠ।
ਬਲਦੇਵ ਮਾਮਾ ਜੀ ਹੋਰਾਂ ਦਾ ਔਰ ਉਹਦੇ ਨਾਲ ਹੀ ਉਹਨਾਂ ਦੀ ਸਮੁੱਚੀ ਟੀਮ ਦਾ ਜਿਹੜਾ ਵੱਡਾ ਮਾਨ ਸਨਮਾਨ।
ਸੌਰਵ ਨੈਣਾ ਦੇ ਵਿੱਚ ਆਓ।
ਕਿੱਦਾਂ ਜੀ?
ਮੈਂ ਬਾਹਰ ਹੀ ਰਹਿੰਦੇ ਜੀ।
ਹਾਂ।
ਉਧਰ ਮਿੱਤੀ ਸਾਡਾ ਭਰਾ ਸਮੂਰ ਵਾਲਾ, ਅਮਰ ਰਾਣਾ ਸਾਡਾ ਵੀਰ, ਨਾਲ ਹੀ ਵਿਸ਼ਾਲ ਭਾਰਦਵਾਜ ਰੁਦਰਾ ਟ੍ਰੇਡਿੰਗ, ਸਾਡਾ ਵੀਰ ਰਜੇਸ਼ ਮਨੋਤਾ ਬਡਾਲੇ ਵਾਲਾ ਰਜੇਸ਼ ਸਾਡਾ ਵੀਰ ਪੁੱਜਿਆ, ਨਾਲ ਹੀ ਡੀਪੀ ਬਾਜੀ ਦੰਗਲ ਕਮੇਟੀ ਰੈਂਸਰੀ ਉਚੇਚੇ ਤੌਰ ਤੋਂ ਪੁੱਜਿਆ ਦੇ ਭਰਵਾਂ ਸਵਾਗਤ ਹੈ।
ਕਿਹੜੀ ਜਗ੍ਹਾ ਜੀ?
ਐਸੇ ਤਰ੍ਹਾਂ ਢੇਲੇ ਵਾਲੇ ਸਾਡੇ ਭਰਾ ਪੁੱਜੇ ਆ, ਬਿੰਦਰ ਚੌਧਰੀ ਮੈਨੇਜਰ ਸਾਹਿਬ, ਗੋਰੂ ਸਾਡਾ ਭਰਾ ਪਿੰਦੂ, ਜਿੰਨੇ ਵੀ ਭਰਾ ਪੁੱਜੇ ਸਾਰਿਆਂ ਦਾ ਭਰਵਾਂ ਸਵਾਗਤ ਹੈ। ਬੰਟੀ ਸਾਡਾ ਵੀਰ ਭੋਗਪੁਰੀਆ, ਨਾਲ ਹੀ ਬਿੱਲਾ ਸਾਡਾ ਵੀਰ ਭੋਗਪੁਰ ਵੀ ਉਚੇਚੇ ਤੌਰ ਤੋਂ ਪੁੱਜਿਆ, ਭਰਵਾਂ ਸਵਾਗਤ ਹੈ।
ਉਧਰ ਜਾਲੇ ਵਾਲੀ ਤਸਵੀਰਾਂ ਬਲਦੇਵ ਮਾਮਾ ਜੀ ਉਹਨਾਂ ਦੇ ਵੱਡੇ ਮਾਤਮਾਂ ਦੀ ਗੱਲ ਹੋਈ ਹੈ, ਬਹੁਤ ਬਹੁਤ ਧੰਨਵਾਦ ਕਰਦੇ ਆ।
ਤੁਹਾਡਾ ਕਿਹੜਾ ਪਿੰਡ ਆ ਬਾਈ?
ਸਾਡਾ ਵੀ ਇਹੀ ਦਬੋਟਾ ਮਾਜਰਾ।
ਅੱਛਾ ਅੱਛਾ। ਮਾਜਰੇ ਸਾਡੇ ਚਾਚੇ ਰਾਂ ਦੀ ਜ਼ਮੀਨ ਆ ਯਾਰ, ਮਾਨਸੇ ਮਾਸਟਰ ਦੇ ਵਿੱਚੋਂ। ਪਤਾ ਨੀ ਉਹ ਮਾਜਰਾ, ਪਤਾ ਨੀ ਦੂਆ ਅੱਗੇ ਜਾ ਕੇ ਪਤਾ ਨੀ।
ਅੱਛਾ ਅੱਛਾ ਜੀ।
ਦਬੋਟੇ ਹੀ ਕਹਿੰਦੇ ਜ਼ਮੀਨ ਆ ਸਾਡੀ ਕਹਿੰਦੇ। Ghanauli ਦਾ ਮਾਨਸਾ ਸਿੰਘ ਮਾਸਟਰ ਨਹੀਂ ਹੈਗਾ, ਉਹਦਾ ਮਰ ਲਿਆ, ਕਰਮਜੀਤ ਆ ਉਹਦਾ ਮੁੰਡਾ, ਘੋਲਾ ਘੋਲਾ।
ਦਬੋਟਾ ਹੀ। ਅੱਛਾ ਅੱਛਾ ਜੀ, ਹੈਗਾ ਹੈਗਾ ਹੈਗਾ।
ਹਾਂ, ਬਿਜਲੀ ਬੋਰਡ ਚ ਹੁੰਦਾ ਸੀ ਲੱਗਿਆ ਵਾ।
ਅੱਛਾ ਜੀ।
ਜੀ ਬੱਸੇ ਕਰਾਤੀ ਨਾ।
ਸੈਣੀਆਂ ਵਾਸਤੇ ਤੁਸੀਂ ਜੀ।
ਹਾਂਜੀ, ਉਹ ਕੱਦੇ ਲੱਗੇ ਵੇ ਆ ਯਾਰ ਇਹ।
ਹਾਂ ਹਾਂ ਬਸ।
ਕੁਲਵੰਤ ਸਿੰਘ ਜੀ ਨੰਬਰਦਾਰ ਸਰਸਾ ਨੰਗਲ ਵਾਲੇ ਉਚੇਚੇ ਤੌਰ ਤੇ ਪੁੱਜਿਆ, ਬਹੁਤ ਬਹੁਤ ਧੰਨਵਾਦ ਹੈ,
ਆ ਬਈ ਚਮਨ ਪਹਿਲਵਾਨ ਅਖਾੜਾ ਪਵਿੱਤਰ
ਬਹੁਤ ਬਹੁਤ ਧੰਨਵਾਦ ਹੈ। ਬਲਦੇਵ ਮਾਮਾ ਜੀ ਉਹਨਾਂ ਦੀ ਪੂਰੀ ਟੀਮ 1000 ਰੁਪਏ ਦੇ ਵੱਡੇ ਮਾਣ ਇਹਨਾਂ ਬੋਲਾਂ ਦੀ ਪੁੱਜੇ ਕਰਦੀ ਹੈ, ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਤੇ ਹੱਥ ਜੋੜੀ ਕਰੇਗਾ ਵੀ ਰਾਖੀ ਪਹਿਲਵਾਨ ਆਲਮਗੀਰ। ਆ ਬਈ ਰਾਖੀ ਕਰ ਮੇਜਰ, ਮੇਜਰ ਆਜੋ ਫੋਟੋ ਕਰਾ ਲਈਏ। ਮੇਜਰ ਤੇ ਬਾਲੂ ਮੋੜ ਕੇ ਮਹਾਰਾਸ਼ਟਰ। ਪਹਿਲਵਾਨੋ ਆਓ ਜਲਦੀ ਨਾਲ। ਦੰਗਲ ਕਮੇਟੀ ਸੀਪਰੀਆਂ ਅਗਰ ਆਵਾਜ਼ ਸੁਣਨਾ ਪਲੀਜ਼ ਆ ਜਿਓ।
ਬਹੁਤ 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 ਧੰਨਵਾਦ ਕਰਦਾ ਵਿਪਨ ਠਾਕੁਰ, ਨਾਲ ਹੀ ਬਲਦੇਵ ਗੁੱਜਰ ਜੀ ਇਹਨਾਂ ਬੋਲਾਂ ਲਈ ਵੱਡੇ ਮਾਤਮਾ ਪੋਤੇ ਕਰਦੇ ਆ, ਬਹੁਤ ਬਹੁਤ ਧੰਨਵਾਦ ਆ। ਮੇਜਰ ਤਿਆਰ ਆ ਬਈ, ਆ ਜਾਓ ਮੇਜਰ।
ਆ ਬਈ ਸ਼ੁਭਮ ਪਹਿਲਵਾਨ ਬਾਗਬਾਨੀਆਂ,
ਬਾਈ ਬਾਲੂ ਬੋਲ ਕੇ ਕਿੱਧਰ ਆ ਬਾਲੂ?
ਸ਼ੁਭਮ ਆ ਭੱਜ ਕੇ ਨੌਜਵਾਨਾਂ ਤੇ ਹੱਥ ਜੋੜੀ ਕਰੇਗਾ ਬਈ ਜੱਗਾ ਪਹਿਲਵਾਨ ਡੇਰਾ ਬਾਬਾ ਨਾਨਕ।
ਮੈਂ ਬੇਨਤੀ ਕਰਦਾ
ਆ ਬਈ ਜੱਗੇ।
ਇਹ ਕੁਸ਼ਤੀ ਨੂੰ ਜਿਹੜਾ ਸ਼ੁਰੂ ਕਰਵਾਉਣ ਲਈ ਸਾਡੇ ਡੀਆਈਜੀ ਸਾਹਿਬ
ਬਾਲੂ ਕੋਟ ਕੇ ਮੁੰਡਾ ਨਾਲ ਇਹਦੀ ਦੋਨਾਂ ਦੀ ਕੁਸ਼ਤੀ ਦੇਖਣ ਦਾ ਮਜ਼ਾ ਆਉਣਾ।
ਦਲਜੀਤ ਰਾਣਾ ਜੀ ਤੇ ਉਹਨਾਂ ਦੀ ਸਮੁੱਚੀ ਟੀਮ ਜਿਹੜੀ ਮੈਦਾਨ ਦੇ ਵਿੱਚ ਪੁੱਜੇਗੀ। ਮੈਂ ਬੇਨਤੀ ਕਰਦਾ ਹਾਂ ਨਾਲ ਹੀ ਨੰਬਰਦਾਰ ਕੁਲਵੰਤ ਸਿੰਘ ਜੀ ਉਹਨਾਂ ਨੂੰ ਬੇਨਤੀ ਹੈ ਕਿ ਐਸਕੌਰਟ ਕਰਕੇ ਲੈ ਕੇ ਆਓ ਸਾਡੇ ਡੀਆਈਜੀ ਸਾਹਿਬ ਉਹਨਾਂ ਨੂੰ। ਅੱਜ ਦੇ ਦੰਗਲ ਦੀ ਗੱਲ ਵੀ।